ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਸੀ ਕਿ ਇੱਕ ਮੈਂ ਨਾ ਪਾਰਸਲ ਮੰਗਾਇਆ ਸੀ ਤੇ ਇਹ ਮੈਂ ਹਲੇ ਓਪਨ ਨਹੀਂ ਕੀਤਾ, ਤੁਹਾਡੇ ਸਾਹਮਣੇ ਹੀ ਓਪਨ ਕਰੂੰਗੀ। ਇਹ ਮੈਂ ਮੰਗਾਇਆ Meesho ਤੋਂ। ਦੇਖੋ ਵੀ 2 ਦਿਨ ਹੋ ਗਏ ਮੇਰੇ ਪਾਰਸਲ ਆਏ ਨੂੰ ਤੇ ਮੇਰੇ ਕੋਲ ਓਪਨ ਕਰਨ ਦਾ ਟਾਈਮ ਨਹੀਂ ਹੈਗਾ। ਕੱਲ ਮੈਨੂੰ ਮੁੰਡਾ ਆ ਕੇ ਸਕੂਲੋਂ ਕਹਿੰਦਾ, ਮੰਮਾ ਇਹ ਓਪਨ ਨਹੀਂ ਕੀਤਾ, ਤੇ ਮੈਂ ਕਿਹਾ ਪੁੱਤ ਮੇਰਾ ਟਾਈਮ ਹੀ ਨਹੀਂ ਲੱਗਾ। ਤੇ ਮੈਂ ਕਹਿਣਾ ਮੈਂ ਨਾ ਵੀਡੀਓ ਬਣਾਉਣੀ ਸੀਗੀ ਤੇ ਮੈਂ ਤਾਂ ਵੀ ਥੋੜਾ ਜਿਹਾ ਕਾਲ ਕਰ ਗਈ, ਮੈਂ ਕਿਸੇ ਤੋਂ ਖੁਲਵਾਇਆ ਵੀ ਨਹੀਂ। ਉਹ ਤਾਂ ਆਈ ਟੁੱਟ ਗਿਆ। ਆਹੀ ਪੰਗਾ ਹੁੰਦਾ, ਇਹ ਨਾ ਹਾਰਡ ਬਹੁਤ ਹੁੰਦੀ ਹੈ, ਖੁੱਲਦਾ ਨਹੀਂ ਛੇਤੀ। ਪਰ ਉਹ ਵੀ ਹਨਾ ਡਿਲੀਵਰੀ ਕਿੱਥੋਂ ਦੀ ਕਿੱਥੋਂ ਹੋ ਕੇ ਆਉਂਦੀ ਹੈਗੀ ਹੈ ਇਹ, ਤੇ ਨਹੀਂ ਤਾਂ ਚੀਜ਼ਾਂ ਰਾਹ 'ਚ ਟੁੱਟ ਫੁੱਟ ਜਾਣ ਹਨਾ, ਕਈ ਟੁੱਟੀ ਫੁੱਟ ਵੀ ਜਾਂਦੀਆਂ। ਦੇਖੋ ਮੈਂ ਵੀ ਓਪਨ ਕਰਕੇ ਦੇਖਿਆ ਨਹੀਂ ਵੀ ਕਿਵੇਂ ਦਾ ਹੋਊਗਾ, ਵੀ ਸਾਬਤੀ ਸਬੂਤੀ ਚੀਜ਼ ਪਹੁੰਚ ਗਈ ਹੈ ਕਿ ਨਹੀਂ। ਦੱਸਦੀ ਹਾਂ ਤੁਹਾਨੂੰ ਮੈਂ ਕੀ ਮੰਗਵਾਇਆ। ਪਤਾ ਨਹੀਂ ਮੈਂ ਕਿੰਨਾ ਕੁਛ ਤੋੜੂੰਗੀ। ਮੈਂ ਤਾਂ ਕਿਹਾ ਪੈਨ ਜੇ ਨਾ ਸਰ ਜੂਗਾ, ਕੀ ਲੈ ਕੇ ਆਵਾਂ। ਕੋਈ ਚੀਜ਼ ਨਹੀਂ ਚੱਜਦੀ, ਇਹ ਤੇ ਚੱਲਦੀ ਨਹੀਂ ਹੈਗੀ। ਲੈ ਮੈਂ ਤਾਂ ਕਿਹਾ ਇਹ ਤਿੱਖੀ ਜਿਹੀ ਹੈ ਵੀ ਇਹਦੇ ਨਾਲ ਖੁੱਲੂਗਾ। ਕੈਂਚੀ ਚੱਕਣੀ ਪੈਣੀ ਹੈ। ਬੱਚਿਆਂ ਦੇ ਨਾ ਸਕੂਲੋਂ ਆਉਣ ਦਾ ਟਾਈਮ ਹੋਇਆ ਪਿਆ। ਮੈਨੂੰ ਐਂ ਆ ਵੀ ਫਟਾਫਟ ਮੈਂ ਇਹ ਖੋਲਦਾ, ਫੇਰ ਆ ਕੇ ਉਹਨੇ ਕਹਿਣਾ ਵੀ ਮੰਮਾ ਖੋਲਿਆ ਨਹੀਂ, ਤੇ ਮੈਂ ਹੀ ਖੋਲਦਾ ਹੈ ਨਾ। ਸਾਰਾ ਦਿਨ ਮੇਰਾ ਲੰਘ ਗਿਆ, ਦੇਖ ਲਓ ਹਨਾ ਵੀ ਮੈਂ ਨਾ 6 ਵਜੇ ਉੱਠਦੀ ਹੈਗੀ ਆ, 6 ਵਜੇ ਤੋਂ ਲੈ ਕੇ ਨਾ ਵੀ ਮੈਨੂੰ ਨਹੀਂ ਲੱਗਦਾ ਮੈਂ 5 ਮਿੰਟ ਵੀ ਬੈਠੀ ਹੋਊਂਗੀ ਹਨਾ। ਤੇ ਹਾਲੇ ਅਗਲਾ ਕਹਿ ਦਿੰਦਾ ਵੀ ਘਰੇ ਹਨਾ ਵੀ ਬੁੜੀਆਂ ਕਰਦੀਆਂ ਕੀ ਆ, ਬੰਦੇ ਤਾਂ ਹਨਾ ਐਂ ਕਹਿੰਦੇ ਆ ਵੀ ਕਰਦੀਆਂ ਕੀ ਆ ਲੇਡੀਜ਼ ਘਰੇ, ਤੇ ਲੇਡੀਜ਼ ਨੂੰ ਇੰਨੇ ਕੰਮ ਹੁੰਦੇ ਆ। ਇਹ ਦੱਸਿਆ ਵੀ ਕਿਵੇਂ ਇੰਸਟਾਲ ਜਾਂ ਕਰਨਾ ਹੈਗਾ, ਕਿਵੇਂ ਹਨਾ ਫਿੱਟ ਕਰਨਾ ਹੈਗਾ। ਲਓ ਜੀ, ਆਪਾਂ ਮੰਗਵਾਇਆ ਹੈਗਾ ਇਹ shoerack. ਇਹ ਐਵੇਂ ਜਿਹੀ ਓਪਨ ਕਰ ਲਈਦਾ ਹਨਾ। ਹਾਂ, ਮੈਨੂੰ ਐਂ ਸੀਗਾ ਵੀ ਊਂ ਲਾਉਣਾ ਪਊਗਾ। ਚਲੋ ਜੀ, ਇਹ ਤਾਂ ਐਵੇਂ ਹੀ ਹੋ ਗਿਆ ਹਨਾ। ਓਏ ਤੇਰੀ, ਨੀਚੇ ਤੋਂ ਪਹਿਲਾਂ ਇਹਨੂੰ ਐਂ ਕਰਨਾ ਪਊਗਾ।
ਉਹ ਪਲਾਸਟਿਕ ਦੀਆਂ ਚੀਜ਼ਾਂ ਦਾ ਡਰ ਵੀ ਲੱਗਦਾ ਹੈ ਨਾ। ਅੱਛਾ, ਐਵੇਂ ਇਹਦੇ ਵਿੱਚ ਵਿੱਚ ਹੁੰਦਾ ਜਿਵੇਂ ਟੁੱਟ ਵੀ ਨਾ ਜਾਣ, ਖਰਾਬ ਹੀ ਨਾ ਹੋ ਜਾਣ, ਪੈਸੇ ਲੱਗੇ। ਲਓ ਜੀ, ਹੋ ਗਿਆ ਵਾ ਸੈੱਟ ਹਨਾ, ਸਹੀ ਹੈ ਨਾ ਸਾਰੇ ਪਾਸੇ। ਇਹ ਹੈਗਾ shoerack, ਤੇ ਵੈਸੇ ਅਸੀਂ ਕੋਈ ਵੀ ਚੀਜ਼ ਰੱਖ ਸਕਦੇ ਹਾਂ। ਮੇਰਾ ਇਰਾਦਾ ਇਹਦੇ ਵਿੱਚ ਸ਼ੂਜ਼ ਰੱਖਣ ਦਾ ਨਹੀਂ ਹੈਗਾ, ਮੈਂ ਇਹਦੇ ਵਿੱਚ ਰੱਖੂੰਗੀ ਸਮਾਨ ਕੋਈ, ਜਿਵੇਂ ਨਾ ਵੀ ਇਹਨਾਂ ਦੀ ਮੈਡੀਸਨ ਵਾਲਾ ਜਿਹੜਾ ਬਾਕਸ ਹੋ ਗਿਆ ਉਹ ਹੋ ਗਿਆ, ਨਿੱਕੇ ਨਿੱਕੇ ਚੀਜ਼ਾਂ ਹੁੰਦੀਆਂ ਮੇਰੀਆਂ ਬਾਕਸਾਂ ਦੇ ਵਿੱਚ ਪਾਈਆਂ ਹੋਈਆਂ ਕੰਟੇਨਰ ਦੇ ਹਨਾ, ਉਹ ਰੱਖੂੰਗੀ। ਉੱਥੇ ਵੀ ਪਹਿਲਾਂ ਵੀ ਮੇਰਾ shoerack ਹੀ ਲਾਇਆ। ਮੇਰੇ ਰੂਮ ਦੇ ਵਿੱਚ ਬਸ ਬੈੱਡ ਲੱਗਦਾ ਹੈ ਨਾ, ਡਰੈਸਿੰਗ ਟੇਬਲ ਤੇ ਇੱਕ ਸਾਈਡ ਤੇ ਥੋੜੀ ਜਗ੍ਹਾ, ਉੱਥੇ ਮੈਂ ਲਾਇਆ ਸੀਗਾ ਦੂਸਰਾ ਜਿਹੜਾ ਲੋਹੇ ਦੇ ਹੁੰਦੇ ਹੈਗੇ ਆ ਪਤਲੀਆਂ ਸਟਿੱਕਰਸ ਵਾਲੇ, ਉਹ ਲਗਾਇਆ ਹੋਇਆ। ਤੇ ਹੁਣ ਮੇਰਾ ਮਨ ਉਹ ਤੋਂ ਅੱਕ ਗਿਆ ਸੀਗਾ ਹਨਾ, ਮੈਂ ਸੋਚਿਆ ਸੀਗਾ ਮੈਂ ਹੋਰ ਮੰਗਵਾਉਣੀ ਆ। ਇਹ ਮੈਨੂੰ ਮਿਲਿਆ meesho ਤੋਂ, ਮੈਂ ਇਹ ਮੰਗਵਾਇਆ meesho ਤੋਂ। ਵੈਸੇ ਤਾਂ ਇਹਦਾ ਪ੍ਰਾਈਸ 400 ਪਤਾ ਨਹੀਂ 8 ਰੁਪਏ ਸੀ, ਤੇ ਇਹਦੀ ਜੇ ਪੇਮੈਂਟ ਕਰਦੇ ਹੈਗੇ ਆ ਡਿਲੀਵਰੀ ਆਉਣ ਤੇ ਹਨਾ, ਪਰ ਜੇ ਇਹਦੀ ਕਰਦੇ ਹੈਗੇ ਆ ਆਨਲਾਈਨ ਪੇਮੈਂਟ ਤਾਂ ਇਹ 360 ਰੁਪਏ ਚ ਪਿਆ। ਠੀਕ ਲੱਗਿਆ ਮੈਨੂੰ ਵੈਸੇ ਉਸ ਹਿਸਾਬ ਨਾਲ, ਹਾਂ ਮਜ਼ਬੂਤ ਹੈ ਵੈਸੇ ਤਾਂ ਚੀਜ਼ ਤਾਂ। ਤੇ ਬਾਹਲਾ ਭਾਰ ਤਾਂ ਹੁਣ ਪਤਾ ਹੀ ਆਪਾਂ ਨਹੀਂ ਰੱਖ ਸਕਦੇ ਹਨਾ। 6 ਇਹਦੇ 6 ਮਤਲਬ ਆ ਬਣੇ ਹੋਏ ਹੈਗੇ ਬਾਕਸ ਜੇ ਹਨਾ। ਤੇ ਜੁੱਤੇ ਵੀ ਵੈਸੇ ਮੈਨੂੰ ਲੱਗਦਾ ਡਬਲ ਡਬਲ ਪੇਅਰ ਇਹਦੇ ਰੱਖੇ ਜਾ ਸਕਦੇ ਜੇ ਰੱਖਣੇ ਹੋਣ ਤਾਂ, ਪਰ ਮੈਂ ਹਾਲੇ ਜੁੱਤਿਆਂ ਵਾਸਤੇ ਨਹੀਂ ਲਾਉਂਗੀ ਹਨਾ, ਕਿਉਂਕਿ ਮੇਰੇ ਰੂਮ ਦੇ ਵਿੱਚ ਇਹ ਜਗ੍ਹਾ ਹੈਗੀ ਹੈ ਹਜੇ ਵੀ ਸੋਹਣੀ ਇਹਦੀ ਕੰਡੀਸ਼ਨ ਹਨਾ ਜਿੰਨਾ ਚਿਰ, ਤੇ ਆਪਾਂ ਇਹ 'ਚ ਬਾਕੀ ਸਮਾਨ ਹੀ ਰੱਖਾਂਗੇ। ਨੀਚੇ ਵਾਲੇ 'ਚ ਹੋ ਸਕਦਾ ਵੀ ਜੁੱਤੇ ਰੱਖ ਲਈਏ ਹਨਾ। ਤੇ ਦੱਸਿਓ ਤੁਸੀਂ ਵੀ ਤੁਹਾਨੂੰ ਕਿਵੇਂ ਲੱਗਾ, ਕਲਰ ਕੰਬੀਨੇਸ਼ਨ ਵੀ ਇਹਦਾ ਮੈਨੂੰ ਠੀਕ ਲੱਗਾ, ਜਿਵੇਂ ਮੰਗਵਾਇਆ ਸੀ ਉਵੇਂ ਦਾ ਹੀ ਨਿਕਲਿਆ ਹੈਗਾ। 360 ਰੁਪਏ ਦੇ ਵਿੱਚ ਇਹ ਕੋਈ ਮਾੜਾ ਨਹੀਂ ਜਿਹੜਾ ਹਨਾ ਆਪਣੀਆਂ ਚੀਜ਼ਾਂ ਸਾਂਭ ਕੇ ਰੱਖ ਲੂਗਾ, ਨਹੀਂ ਤੇ ਇੱਧਰ ਉੱਧਰ ਤੁਰੀਆਂ ਫਿਰਦੀਆਂ। ਉਹ ਕਾਫੀ ਵੱਡਾ ਹੈ, ਉਹਦੇ ਵਿੱਚ ਜ਼ਿਆਦਾ ਕਪੈਸਿਟੀ ਹੁੰਦੀ ਹੈ ਹਨਾ, ਜਿਹੜਾ ਲੋਹੇ ਦਾ ਹੁੰਦਾ। ਉਹਨੂੰ ਹੁਣ ਮੈਂ ਇੱਧਰ ਸ਼ਿਫਟ ਕਰੂੰਗੀ, ਉਹਦੇ 'ਚ ਰੱਖੂੰਗੀ ਜੁੱਤੇ, ਕਿਉਂਕਿ ਬੇਸਿਕ ਤਾਂ ਮੇਰਾ ਇਹੀ ਮਤਲਬ ਸੀਗਾ ਵੀ ਜੁੱਤਿਆਂ ਵਾਸਤੇ ਨਾ ਕੋਈ ਰੈਕ ਮੰਗਾਇਆ ਜਾਵੇ। ਫਿਰ ਮੈਨੂੰ ਇਹ ਜਦੋਂ ਮੈਂ ਸਰਚ ਕੀਤੀ meesho ਤੇ ਹਨਾ, ਤਾਂ ਮੈਨੂੰ ਇਹ ਦਿਖਿਆ ਹਨਾ, ਉਹ ਸਾਰੇ shoerack ਇਹਨੂੰ ਮੰਗਾ ਰਹੀ ਸੀ। ਮੈਂ ਕਿਹਾ ਚਲੋ ਇਹ ਸੋਹਣਾ ਹੈਗਾ, ਇਹਨੂੰ ਰੂਮ 'ਚ ਰੱਖ ਲਾਂਗੇ ਸਮਾਨ ਵਾਸਤੇ ਹਨਾ, ਤੇ ਉਹਨੂੰ ਆਪਾਂ ਲਾ ਲਾਂਗੇ ਜੁੱਤਿਆਂ ਵਾਸਤੇ, ਕਿਉਂਕਿ ਜੁੱਤੇ ਬਹੁਤ ਹੋ ਜਾਂਦੇ ਆ ਸਰਦੀ 'ਚ ਹਨਾ। ਆਹ ਸਫਾਈਆਂ ਵਾਲੇ ਜੁੱਤੇ ਹੋ ਗਏ, ਮਾਰਕੀਟ ਜਾਣ ਵਾਲੇ ਜੁੱਤੇ ਹੋ ਗਏ, ਕਿਤੇ ਹੋਰ ਜਾਣ ਵਾਲੇ ਜੁੱਤੇ ਹੋ ਗਏ ਹਨਾ। ਤੇ ਇੱਕ ਜਣੇ ਦੇ 4-4 5-5 ਪੇਅਰ ਹੋ ਗਈ ਹੈ। ਫਿਰ ਚੱਪਲਾਂ ਵੀ ਉਨੀਆਂ ਹੀ ਜ਼ਰੂਰੀ ਹੁੰਦੀਆਂ ਹੈਗੀਆਂ ਸਰਦੀਆਂ ਦੇ ਵਿੱਚ ਵੀ ਹਨਾ। ਤੇ ਇਸ ਕਰਕੇ ਮੈਨੂੰ ਜੁੱਤਿਆਂ ਦਾ ਖਲਾਰਾ ਬਹੁਤ ਅਜੀਬ ਲੱਗਦਾ ਸੀ। ਚਲੋ ਹੁਣ ਆਪਾਂ ਜੁੱਤੇ ਉੱਥੇ ਜਗ੍ਹਾ ਬਣਾਵਾਂਗੇ, ਜਗ੍ਹਾ ਵੀ ਇੱਕ ਬਹੁਤ ਘੱਟ ਹੈ ਹਨਾ, ਮੈਨੂੰ ਖਿੱਚ ਖਿੱਚ ਕੇ ਜਗ੍ਹਾ ਜਿਹੜੀ ਬਣਾਉਣੀ ਪੈਂਦੀ ਹੈ ਸਾਡੇ ਘਰੇ। ਤੇ ਕਿੱਥੇ ਹਨਾ ਪਿੰਡਾਂ ਦੇ ਵਿੱਚ ਆਪਣੇ ਹਨਾ, ਮੇਰੇ ਪੇਕਿਆਂ ਦੀ ਕਿੰਨੀ ਜਗ੍ਹਾ ਹੁੰਦੀ ਸੀ, ਕਮਰੇ ਖੁੱਲੇ ਖੁੱਲੇ ਆਏ ਪਏ ਆ, ਖਾਲੀ ਖਾਲੀ ਪਏ ਹੁੰਦੇ ਸੀ, ਵੱਡੇ ਵੱਡੇ ਕਮਰੇ ਆ ਹਨਾ, ਜਿਵੇਂ ਮਰਜ਼ੀ ਰੱਖੀ ਜਾਓ, ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ। ਤੇ ਇਹਦਾ ਸਟੋਰੇਜ ਹੋਣੀ ਚਾਹੀਦੀ, ਰੈਕ ਜੁੱਤਿਆਂ ਵਾਲੇ ਉਹ ਵੀ ਬਣੇ ਹੋਣੇ ਚਾਹੀਦੇ, ਜਿਵੇਂ ਅੱਜ ਕੱਲ੍ਹ ਹਨਾ ਘਰਾਂ ਦੇ ਵਿੱਚ ਬਣਾਉਂਦੇ ਆ। ਚਲੋ ਨਵੇਂ ਘਰੇ ਚ ਬਣਾਵਾਂਗੇ ਘਰੇ ਜਾ ਕੇ ਹਨਾ, ਫਿਲਹਾਲ ਤਾਂ ਇਹਨਾਂ ਚੀਜ਼ਾਂ ਨਾਲ ਹੀ ਆਪਾਂ ਨੂੰ ਸਾਰਨਾ ਪੈਣਾ। ਦੇਖੋ ਇਹ ਬਣਿਆ ਦੇਖੋ, ਪਿੱਛੇ ਵੀ ਸਪੋਰਟ ਲੱਗੀ ਹੈਗੀ ਆ ਆਹੀ ਚੀਜ਼ ਦੀ, ਹਨਾ। ਪਿੱਛੋਂ ਦੀ ਵੀ ਜਿਵੇਂ ਕੋਈ ਚੀਜ਼ ਮਤਲਬ ਡਿੱਗਦੇ ਨਹੀਂ ਹੈਗੇ, ਟੇਢੇ ਹੋ ਜਾਣ। ਆਮ ਤੌਰ ਤੇ ਚੀਜ਼ ਜਿਵੇਂ ਇੱਥੇ ਇੱਧਰ ਨਾ ਹੋਵੇ ਆਹ ਚੀਜ਼ ਤੇ ਆਪਾਂ ਚੀਜ਼ ਰੱਖਦੀ ਤਾਂ ਟੇਢੇ ਹੋ ਜਾਂਦੀ ਹੈਗੀ ਆ, ਹਨਾ। ਹੁਣ ਮੈਂ ਜੁੱਤੇ ਰੱਖ ਕੇ ਦੇਖਾਂ ਇਹਦੇ ਵਿੱਚ, ਮੇਰਾ ਜੀ ਨਹੀਂ ਕਰਦਾ ਵੈਸੇ ਜੁੱਤੇ ਰੱਖਣ ਨੂੰ, ਆਪਾਂ ਕੋਈ ਚੀਜ਼ ਹੀ ਰੱਖਾਂਗੇ, ਹਨਾ। ਆਹ ਦੇਖੋ ਵੀ ਇਹ ਚੀਜ਼ ਜਿਵੇਂ ਆਪਾਂ ਕੋਈ ਰੱਖਤੀ ਹੈ ਤਾਂ ਡਿੱਗਦੀ ਨਹੀਂ ਹੈਗੀ ਉੱਧਰਲੀ ਸਾਈਡ। ਜੁੱਤੇ ਨਹੀਂ ਰੱਖਦੀ, ਹਨਾ, ਨਵਾਂ ਜਿਹਾ ਨਾ ਸਾਫ ਸਾਫ। ਤੇ ਤੁਸੀਂ ਵੀ ਦੱਸਿਓ ਕਿਵੇਂ ਲੱਗਾ ਪ੍ਰਾਈਸ ਦੇ ਅਕੋਰਡਿੰਗ। ਤੇ ਚੀਜ਼ ਬਹੁਤ ਵਧੀਆ ਲੱਗੀ ਮੈਨੂੰ ਤਾਂ ਵੈਸੇ। ਤੇ 2-3 ਦਿਨਾਂ ਦੇ ਵਿੱਚ ਇਹਦੀ ਡਿਲੀਵਰੀ ਹੋ ਗਈ ਹੈਗੀ ਮੇਰੇ ਖਿਆਲ 'ਚ। 4 ਕੁ ਦਿਨ ਤਾਂ ਲੱਗ ਗਏ ਵੈਸੇ, 2-3 ਨਹੀਂ ਹੋਏ, 4 ਦਿਨ ਲੱਗ ਗਏ ਮੇਰੇ ਖਿਆਲ 'ਚ। ਪੰਜਵੇਂ ਦਿਨ ਜਾ ਕੇ ਆਪਣੇ ਕੋਲ ਪਹੁੰਚਿਆ ਹੈਗਾ। ਤੇ 2 ਦਿਨ ਮੈਨੂੰ ਓਪਨ ਕਰਨ ਵੱਲੋਂ ਹੋ ਗਿਆ, ਕਿਉਂਕਿ ਮੈਨੂੰ ਪਤਾ ਵੀ ਹੁਣ ਮੈਂ ਓਪਨ ਕਰ ਲਿਆ ਤੇ ਮੈਂ ਉੱਥੇ ਲਾਉਂਗੀ ਵੀ, ਹਨਾ। ਤੇ ਉੱਥੇ ਲਾਉਣ ਵਾਸਤੇ ਵੀ ਮੈਨੂੰ ਇੱਧਰ ਉੱਧਰ ਕਰਨੀ ਪੈਣੀ ਹੈ ਸਾਰੀ ਜਗ੍ਹਾ। ਫਿਲਹਾਲ ਤਾਂ ਮੈਂ ਰੋਟੀ ਬਣਾਉਣੀ ਹੈ ਬੱਚਿਆਂ ਵਾਸਤੇ, ਤੇ ਇਹ ਤੋਂ ਬਾਅਦ ਦੇਖੂੰਗੀ ਜਿਹੜਾ ਟਾਈਮ ਹੋਇਆ ਤੇ ਉਦੋਂ ਮੈਂ ਸਮਾਨ ਦੀ ਅਦਲਾ ਬਦਲੀ ਕਰੂੰਗੀ, ਫੇਰ ਆਪਾਂ ਉੱਧਰ ਫਿੱਟ ਕਰਾਂਗੇ, ਹਨਾ, ਦੂਜਾ ਜੁੱਤਿਆਂ ਵਾਲਾ। ਤੇ ਚਲੋ ਜੀ ਹੁਣ ਬਣਾਉਣ ਜਾਂਦੇ ਹਾਂ ਇੱਕ ਵਾਰੀ ਰੋਟੀ ਆਪਾਂ ਕਿਚਨ 'ਚ।
ਤੇ ਲਓ ਜੀ, ਇਹ ਮੈਂ ਦਿਖਾਉਣੀ ਹੈਗੀ ਹੈ, ਮੇਰਾ ਕਮਰਾ ਬਹੁਤ ਹੀ ਛੋਟਾ ਹੈਗਾ, ਹਨਾ। ਇਹਦੇ ਵਿੱਚ ਪਹਿਲਾਂ ਮੇਰਾ ਆਹ ਵਾਲਾ ਲੱਗਿਆ ਹੋਇਆ ਸੀਗਾ, ਹਨਾ, shoerack ਇੱਥੇ ਮੈਂ ਇਹ ਲਾਇਆ ਸੀ, ਕਿਉਂਕਿ ਹੋਰ ਮੈਂ ਬਹੁਤ ਰਿਸਰਚ ਕੀਤੀ, ਮੈਨੂੰ ਕੋਈ ਚੀਜ਼ ਨਹੀਂ ਲੱਭੀ, ਹਨਾ। ਇੱਧਰ ਬਸ ਇੰਨੀ ਸਪੇਸ ਹੈ ਵੀ ਮੇਰਾ ਜਿਹੜਾ ਡਰੈਸਿੰਗ ਟੇਬਲ ਹੈ ਉਹ ਲੱਗਾ ਹੋਇਆ, ਉਹ ਵੀ ਕੋਈ ਬਾਹਲਾ ਚੌੜਾ ਨਹੀਂ, ਡਰੈਸਿੰਗ ਟੇਬਲ ਠੀਕ ਹੈਗਾ, ਹਨਾ। ਉਨੀ ਕੁ ਸਪੇਸ ਹੈ ਬਸ, ਉੱਧਰ ਵੀ ਨਾ ਉੱਧਰਲੀ ਸਾਈਡ ਲੱਗ ਸਕਦਾ ਹੈਗਾ। ਤੇ ਇੱਥੇ ਹੁਣ ਮੈਂ ਸੈੱਟ ਕਰਦੀ ਹੈਗੀ ਆ ਇਹਨੂੰ ਤੇ ਉਹ ਸਮਾਨ ਕੱਢੂੰਗੀ ਹੁਣ, ਕਿਉਂਕਿ ਇਹਦੇ ਲਈ ਮੈਨੂੰ ਐਂ ਸੀਗਾ ਮੈਂ ਬਾਕਸ ਵਗੈਰਾ ਵੀ ਅਲੱਗ ਤੋਂ ਹੋਰ ਲੈ ਕੇ ਆਉਂਗੀ, ਹਨਾ। ਜਿਵੇਂ ਮੈਡੀਸਨ ਰੱਖੀ ਹੁੰਦੀ ਹੈ ਜ਼ਿਆਦਾਤਰ ਮੇਰੀ, ਉਹ ਜਿਹੜੀ ਮੇਰੀ ਟੋਕਰੀ ਹੈ ਨਾ, ਉਹਦੇ ਵਿੱਚ ਓਪਨਲੀ ਪਾ ਕੇ ਰੱਖੀ ਹੋਈ ਹੈ। ਇੱਕ ਜਦੋਂ ਨਾ ਕੋਈ ਆਪਾਂ ਔਨਲਾਈਨ ਚੀਜ਼ ਮੰਗਵਾਉਂਦੇ ਹਾਂ, ਹਨਾ, ਉਹਦੇ ਬਾਕਸ ਬਹੁਤ ਹਾਰਡ ਹੁੰਦੇ, ਜਿਹੜੇ ਪੈਕਿੰਗ ਬਾਕਸ ਹੁੰਦੇ ਆ, ਹਨਾ। ਤੇ ਮੈਂ ਨਾ ਉਹ ਪੈਕਿੰਗ ਬਾਕਸ ਵੀ ਐਜ਼ ਏ ਕੰਟੇਨਰ ਜਾਂ ਜਿਵੇਂ ਆਹ ਆਪਾਂ, ਹਨਾ, ਔਰਗੇਨਾਈਜ਼ਰ ਜਿਹਾ ਯੂਜ਼ ਕਰਦੇ ਹੈਗੇ ਆ, ਮੈਂ ਉਸ ਤਰੀਕੇ ਦੇ ਨਾਲ ਹੀ ਯੂਜ਼ ਕਰ ਲੈਂਦੀ ਹੁੰਦੀ ਹਾਂ, ਹਨਾ। ਜਿਵੇਂ ਉਹ ਹਾਰਡ ਜਿਹਾ ਰੱਖਿਆ ਹੋਇਆ, ਉਹ 'ਚ ਪਤਾ ਨਹੀਂ ਕੀ ਆਇਆ ਸੀਗਾ, ਹਨਾ, ਔਨਲਾਈਨ ਕੁਛ ਮੰਗਵਾਇਆ ਸੀਗਾ। ਤੇ ਇੱਕ ਮੇਰੀ ਪਿੱਛੇ, ਹਨਾ, ਹਾਂ ਵਿੰਡੋ ਹੈ, ਮਤਲਬ ਜਿਹੜੀ ਆਪਣੀਆਂ ਵਿੰਡੋ ਜਿਹੀਆਂ ਹੁੰਦੀਆਂ, ਹਨਾ, ਤੇ ਉਹ ਵਿੰਡੋ ਦੀ ਥੋੜ੍ਹੀ ਜਿਹੀ ਸਪੇਸ ਹੈਗੀ ਹੈ, ਚਲੋ ਮੈਂ ਉੱਥੇ ਵੀ ਸਮਾਨ ਰੱਖ ਲੈਂਦੀ ਹੁੰਦੀ ਹਾਂ। ਤੇ ਉੱਥੇ ਮੈਂ ਕਰਟਨ ਪਾ ਦਿੰਦੀ ਹੁੰਦੀ ਹਾਂ ਵੀ ਥੋੜ੍ਹਾ ਪਿੱਛੇ ਹੀ ਰਵੇ, ਹਨਾ, ਜਿਵੇਂ ਭਾਂਡਾ ਵਗੈਰਾ ਰੱਖਿਆ ਹੁੰਦਾ ਨਾ, ਗਲਾਸ ਵਗੈਰਾ, ਤੇ ਉਹ ਜ਼ਿਆਦਾ ਨਾ ਦਿਖਣ, ਹਨਾ, ਫਿਰ ਉਹ ਭੈੜੇ ਜਿਹੇ ਲੱਗਦੇ ਆ, ਅਜੀਬ ਜਿਹੇ। ਬਾਹਲਾ ਸਮਾਨ ਨਹੀਂ ਮੈਨੂੰ ਬੈੱਡਰੂਮ 'ਚ ਚੰਗਾ ਲੱਗਦਾ ਹੈਗਾ। ਗਲੀ 'ਚ ਨਾ ਅੰਕਲ ਕੋਈ, ਹਨਾ, ਕੁਛ ਸਮਾਨ ਵੇਚਦਾ ਫਿਰਦਾ, ਦੇਖੀ ਅਜੀਬ ਜਿਹੀਆਂ ਆਵਾਜ਼ਾਂ ਆ ਰਹੀਆਂ, ਹਨਾ, ਵੀਡੀਓ ਦੇ ਵਿੱਚ ਵੀ ਉਵੇਂ ਤੁਹਾਨੂੰ ਸੁਣਾਈ ਦੇਣਗੀਆਂ ਨਾ ਪਿੱਛੇ।
ਤੇ ਲਓ, ਇੱਥੇ ਮੈਂ ਹੌਲੀ ਹੌਲੀ ਸੈੱਟ ਕਰ ਰਹੀ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਵੀ ਆਪਾਂ ਲੈ ਕੇ ਆਈਏ ਹੈ ਨਾ, ਨਵੇਂ ਬਾਕਸ ਜੇ ਲਿਆਈਏ ਨਾ ਮੈਡੀਸਨ ਵਾਲਾ ਹੈ ਨਾ, ਜਿਹੜਾ ਥੋੜ੍ਹਾ ਡੂੰਘਾ ਜਿਹਾ ਵੀ ਹੋਵੇ ਅਤੇ ਕਵਰ ਹੋਣਾ ਚਾਹੀਦਾ ਹੈ ਨਾ। ਕਹਿੰਦੇ ਮੈਡੀਸਨ ਓਪਨਲੀ ਨਹੀਂ ਰੱਖਣੀ ਚਾਹੀਦੀ ਹੈ ਨਾ। ਅਤੇ ਬਸ ਬਾਕੀ ਵਹਿਮ ਹੁੰਦੇ ਆ ਮਨ ਦੇ ਹੈ ਨਾ। ਮੈਨੂੰ ਮੇਰੀ ਫਰੈਂਡ ਬਹੁਤ ਕੁਛ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਰਹਿੰਦੀ ਹੈ ਨਾ, ਵੀ ਐਵੇਂ ਮੈਡੀਸਨ ਨਹੀਂ ਰੱਖਣੀ ਚਾਹੀਦੀ, ਐਵੇਂ ਨਹੀਂ ਕਰਨਾ ਚਾਹੀਦਾ, ਵੀ ਉਹਨੂੰ ਬਾਕਸ ਵਿੱਚ ਬੰਦ ਢੱਕਣ ਵਾਲੇ ਬਾਕਸ ਵਿੱਚ ਹੀ ਪਾਉਣੀ ਚਾਹੀਦੀ ਹੈਗੀ ਹੈ। ਅਤੇ ਮੈਂ ਇਹਨਾਂ ਨੂੰ ਦਿਖਾ ਰਹੀ ਸੀਗੀ ਹੈ ਨਾ। ਅਤੇ ਇਹ ਇੱਧਰ ਪਏ ਸੀਗੇ, ਇਹਨਾਂ ਨੇ ਹੱਥ 'ਤੇ ਮਸ਼ੀਨ ਜਿਹੀ ਲਾਈ ਸੀ ਰੋਬੋਟ ਜਿਹੀ ਵਾਲੀ ਹੈ ਨਾ, ਜਿਹੜੀ ਲਾਉਂਦੇ ਐਕਸਰਸਾਈਜ਼ ਵਾਲੀ, ਉਹ ਲਗਾ ਰੱਖੀ ਸੀਗੀ। ਅਤੇ ਇਸ ਤੋਂ ਬਾਅਦ ਮੈਨੂੰ ਹੁਣ ਇਹ ਹੈ ਜਿਹੜਾ ਸਟੋਰ ਦੇ ਵਿੱਚ ਸੈੱਟ ਕਰਨਾ ਪਊਗਾ ਦੂਸਰਾ ਹੈ ਨਾ, ਉਹਦੇ 'ਤੇ ਮੈਂ ਸ਼ੂਜ਼ ਰੱਖੂੰਗੀ ਹੁਣ। ਨਿੱਕਾ ਨਿੱਕਾ ਸਮਾਨ ਜਿਹਾ ਹੁੰਦਾ ਨਾ ਛੋਟਾ ਛੋਟਾ, ਉਹ ਰੱਖਿਆ ਜਾਂਦਾ। ਚਲੋ ਜੇ ਆਪਣੇ ਕੋਲ ਸਾਈਡ 'ਤੇ ਕੋਈ ਚੀਜ਼ ਪਈ ਵੀ ਹੈਗੀ, ਕੋਈ ਰੈਕ ਰੂਕ ਬਣਿਆ ਹੋਵੇ ਹੈ ਨਾ, ਆਪਾਂ ਉਹਦੇ ਵਿੱਚ ਰੱਖ ਸਕਦੇ ਹੈਗੇ ਆ। ਅਤੇ ਜਿੱਦਾਂ ਵੀ ਪਹਿਲਾਂ ਤਾਂ ਨਹੀਂ ਮੈਨੂੰ ਇੰਨੀ ਲੋੜ ਪੈਂਦੀ ਹੁੰਦੀ ਸੀ, ਜਦੋਂ ਦੇ ਬਿਮਾਰ ਹੋਏ ਨਾ ਤਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਇਹਨਾਂ ਦੀਆਂ ਇੰਨੀਆਂ ਜ਼ਿਆਦਾ ਚੀਜ਼ਾਂ ਨਾ, ਕਿਸੇ ਦਿਨ ਮੈਂ ਫੁੱਲ ਵੀਡੀਓ ਬਣਾ ਕੇ ਦਿਖਾਊਂਗੀ ਵੀ ਹੱਥ ਦੀ ਐਕਸਰਸਾਈਜ਼ ਵਾਲੀ, ਪੈਰ ਵਾਲੇ, ਟੀ ਪੁਲੀ ਕੀ ਉਹ ਸਟੈਂਡ ਹੈ, ਰੋਬੋਟ ਜਿਹੇ ਹੈ ਨਾ। ਅਤੇ ਪਹਿਲਾਂ ਉਹ ਸਟ੍ਰੈਚ ਕਰਨ ਵਾਲਾ ਹੁੰਦਾ ਹੈ, ਕੁਛ ਕੀ ਕਹਿੰਦੇ ਆ ਉਹਨੂੰ ਹੈ ਨਾ, ਉਹ ਬੋਲਾਂ ਜਿਹੀਆਂ ਹੁੰਦੀਆਂ ਹੈਗੀਆਂ, ਉਹ ਅਲੱਗ ਅਲੱਗ ਤਰੀਕਿਆਂ ਦੀਆਂ ਚੀਜ਼ਾਂ ਇਹਨਾਂ ਕੋਲ ਬਹੁਤ ਸਾਰੀਆਂ। ਅਤੇ ਉਹ ਕਈ ਤਾਂ ਫਿਰ ਮੈਂ ਅੱਕ ਕੇ ਨਾ ਬੈੱਡ 'ਚ ਹੀ ਰੱਖ ਦਿੰਦੀ ਹਾਂ ਹੈ ਨਾ, ਜਿਵੇਂ ਵੇਟ ਕਫ ਜਿਹੇ ਹੋ ਗਏ ਤਿੰਨ ਚਾਰ ਤਾਂ ਉਹ ਪਏ ਆ, ਫਿਰ ਮੈਨੂੰ ਬੈੱਡ ਦੇ ਢੋਅ ਦੇ ਵਿੱਚ ਰੱਖਣੇ ਪੈਂਦੇ ਵੀ ਜਦੋਂ ਤੁਹਾਨੂੰ ਲੋੜ ਹੋਈ ਤੁਸੀਂ ਲੈ ਲਿਓ ਹੈ ਨਾ। ਇੱਕ ਇਹਨਾਂ ਨੇ ਮੰਗਵਾਇਆ ਸੀ ਹੱਥ ਦਾ, ਉਹਨੂੰ ਕੀ ਕਹਿੰਦੇ ਸਪਲਿਟ ਜਿਹਾ ਹੈ ਨਾ, ਉਹ ਵੀ ਬਹੁਤ ਜਗ੍ਹਾ ਰੋਕਦਾ ਹੈਗਾ। ਉਹ ਤਾਂ ਬਹੁਤ ਵੱਡੇ ਬਾਕਸ ਦੇ ਵਿੱਚ ਹੈ, ਪੂਰੇ ਮਤਲਬ ਕੂਹਣੀ ਤੱਕ ਲੱਗਦਾ, ਹੱਥ ਤੋਂ ਲੈ ਕੇ ਸਾਰਾ ਹੈ ਨਾ ਉਹ ਕਵਰ ਕਰਦਾ ਹੈਂਡ ਨੂੰ, ਆਰਮ ਨੂੰ ਵੀ ਅੱਗੇ ਜਾ ਕੇ ਹੈਂਡ ਕਰਦਾ ਹੈਗਾ। ਅਤੇ ਉਹ ਕਈ ਵਾਰੀ ਕੱਢ ਲੈਂਦੇ ਹੈਗੇ ਆ ਹੈ ਨਾ, ਵੀ ਚਲੋ ਮੈਂ ਲਗਾ ਲੈਂਦਾ ਹੈਗਾ, ਅਤੇ ਪਰ 2-4 ਦਿਨ ਲਗਾਉਂਦੇ ਹੈਗੇ। ਇੰਨਾ ਮਤਲਬ ਸਮਾਨ ਹੈਗਾ, ਇੰਨਾ ਲਗਾਇਆ ਵੀ ਨਹੀਂ ਜਾਂਦਾ, ਇੰਨਾ ਤਾਂ ਦਿਨ ਵੀ ਨਹੀਂ ਹੁੰਦਾ ਹੈ ਨਾ, ਵਿੱਚੋਂ ਐਕਸਰਸਾਈਜ਼ ਵੀ ਕਰਨੀ ਹੁੰਦੀ ਹੈਗੀ ਹੈ। ਬਸ ਪਰਮਾਤਮਾ ਨਾ ਇਹੋ ਜਿਹੀ ਵਾਹ ਪਾਵੇ ਹੀ ਨਾ ਹੈ ਨਾ, ਇਹੋ ਜਿਹੀਆਂ ਬਿਮਾਰੀਆਂ ਕਿਸੇ ਨੂੰ ਨਾ ਲਾਵੇ। ਕਿੱਥੇ ਤਾਂ ਇਹ ਉਮਰ ਹੈ ਨਾ ਕਮਾਈ ਕਰਨ ਦੀ, ਬਾਹਰ ਅੰਦਰ ਜਾਣ ਦੀ, ਹੱਸਣ ਖੇਡਣ ਦੀ ਸੀ, ਕਿੱਥੇ ਸਭ ਕੁਛ ਹੀ ਬਸ ਸਟੱਕ ਜਿਹਾ ਹੋਇਆ ਪਿਆ ਹੈ ਨਾ। ਇੰਨੇ ਜ਼ਿਆਦਾ ਸੋਹਣੇ ਸੋਹਣੇ ਕੱਪੜੇ ਲੀੜੇ ਹੈ ਨਾ, ਮਤਲਬ ਚੀਜ਼ਾਂ ਪਈਆਂ ਨੇ ਇਹਨਾਂ ਕੋਲੇ। ਅਤੇ ਮੈਂ ਕਈ ਵਾਰੀ ਦੇਖ ਕੇ ਨਾ ਮੇਰੀਆਂ ਅੱਖਾਂ ਹੀ ਭਰ ਆਉਂਦੀਆਂ ਹੈਗੀਆਂ ਵੀ ਹੇ ਪਰਮਾਤਮਾ, ਵੀ ਹੁਣ ਤਾਂ ਰਹਿਮ ਕਰ ਹੈ ਨਾ, ਵੀ ਇਹਨਾਂ ਨੂੰ ਛੇਤੀ ਰਿਕਵਰ ਕਰ, ਵੀ ਇਹ ਸਾਰਾ ਕੁਛ ਇਹ ਵਰਤ ਲੈਣ, ਯੂਜ਼ ਕਰਨ ਹੈ ਨਾ। ਬਾਕੀ ਚਲੋ ਪਰਮਾਤਮਾ ਦਾ ਹਾਲੇ ਵੀ ਸ਼ੁਕਰਾਨਾ, ਜਿੰਨਾ ਕੀਤਾ, ਜਿੰਨੇ ਜੋਗਾ ਕਰਤਾ ਹੈ ਨਾ, ਬਹੁਤ ਹੈ, ਵੀ ਆਪਦਾ ਆਪ ਚਲੋ ਕਰਦੇ ਹੈਗੇ ਆ। ਅਤੇ ਐਵੇਂ ਹੱਥ ਦੀ ਵੀ ਮਿਹਰ ਹੋ ਜੂਗੀ ਹੈ ਨਾ, ਵੀ ਹੱਥ ਵੀ ਠੀਕ ਹੋ ਜੂਗਾ ਹੌਲੀ ਹੌਲੀ। ਅਤੇ ਲਓ ਜੀ, ਇੱਕ ਵਾਰੀ ਮੈਂ ਸੈੱਟ ਕਰ ਦਿੱਤਾ ਹੈਗਾ ਹੈ ਨਾ, ਵੀ ਜਿੰਨਾ ਕੁ ਸਮਾਨ ਮੇਰੇ ਕੋਲ ਪਹਿਲਾਂ ਵਾਲਾ ਸੀ ਸਾਫ਼ ਕਰਕੇ ਮੈਂ ਉਹ ਰੱਖਤਾ ਹੈਗਾ। ਅਤੇ ਦੱਸਿਓ ਵੀ ਕਿਵੇਂ ਲੱਗਦਾ ਹੈਗਾ ਹੈ ਨਾ, ਕਿਉਂਕਿ ਜਗ੍ਹਾ ਬਹੁਤ ਥੋੜ੍ਹੀ ਹੈ ਮੇਰੇ ਰੂਮ ਦੇ ਵਿੱਚ, ਬਸ ਇਹੀ ਸੈੱਟ ਆਉਂਦਾ ਹੈਗਾ। ਚਲੋ ਹੁਣ ਥੋੜ੍ਹੀ ਜਿਹੀ ਜਗ੍ਹਾ ਹੋਰ ਬਚ ਗਈ ਹੈਗੀ ਵੀ ਚੰਗੀ ਤਰ੍ਹਾਂ ਪੋਚਾ ਲੱਗ ਸਕੂਗਾ ਹੈ ਨਾ। ਪਹਿਲਾਂ ਵਾਲਾ ਜਿਹੜਾ shoerack ਮੈਂ ਇੱਥੇ ਰੱਖਿਆ ਸੀਗਾ, ਉਦੋਂ ਇਹ ਜਗ੍ਹਾ ਇੰਨੀ ਹੈ ਜਿਹੜੀ ਬਚਦੀ ਨਹੀਂ ਸੀਗੀ, ਬਿਲਕੁਲ ਥੋੜ੍ਹੀ ਬਚਦੀ ਸੀਗੀ, ਮਤਲਬ ਵੀ ਝਾੜੂ ਪੋਚਾ ਖਿੱਚ ਕੇ ਜੇ ਕਰਦੀ ਸੀਗੀ ਉਹਨੂੰ, ਕਿਉਂਕਿ ਇਹ ਜ਼ਿਆਦਾ ਚੌੜਾਈ ਦੇ ਵਿੱਚ ਸੀਗਾ ਜਿਹੜਾ ਪਹਿਲਾਂ ਵਾਲਾ ਲੋਹੇ ਜਿਹੇ ਦਾ ਸੀਗਾ ਹੈ ਨਾ। ਅਤੇ ਇਹਨੂੰ ਆਪਾਂ ਲਾਵਾਂਗੇ ਇੱਥੇ।
ਤੇ ਇੱਥੇ ਆਪਾਂ ਪਹੁੰਚ ਗਏ ਸੀ ਸਟੋਰ ਦੇ ਵਿੱਚ, ਹਨਾ। ਸਟੋਰ ਦੇ ਵਿੱਚ ਵੀ ਖੁਦ ਨੂੰ ਖਿੱਚਾ ਤਾਣੀ ਕਰਨੀ ਪੈਂਦੀ ਹੈ। ਪਹਿਲਾਂ ਤਾਂ ਜਦੋਂ ਇਹ ਠੀਕ ਸੀਗੇ ਤੇ ਮੇਰੇ ਨਾਲ ਸਾਰਾ ਕੰਮ ਇਹ ਕਰਵਾ ਦਿੰਦੇ ਹੁੰਦੇ ਸੀ, ਹਨਾ। ਦੇਖੋ ਵੀ ਲੇਡੀਜ਼ ਨੂੰ ਸੈਟਿੰਗ ਤਾਂ ਕਰਨੀ ਪੈਂਦੀ ਹੈ, ਥੋੜ੍ਹੇ ਚਿਰ ਬਾਅਦ ਆਪਾਂ ਨੂੰ ਚੇਂਜ ਕਰਨਾ ਪੈਂਦਾ। ਕਈ ਚੀਜ਼ ਆਪਾਂ ਨੂੰ ਸਹੀ ਨਹੀਂ ਲੱਗਦੀਆਂ ਹੁੰਦੀਆਂ, ਹਨਾ। ਕਈ ਵਾਰੀ ਬੈੱਡ ਦੀ ਡਾਇਰੈਕਸ਼ਨ ਹੋ ਗਈ, ਡਰੈਸਿੰਗ ਟੇਬਲ ਹੋ ਗਿਆ, ਬਹੁਤ ਸਾਰੀਆਂ ਘਰ 'ਚ ਚੀਜ਼ਾਂ ਹੁੰਦੀਆਂ ਜਿਹੜੀ ਚੱਕ ਭੰਨ, ਹਨਾ, ਆਪਾਂ ਨੂੰ ਕਰਨੀ ਪੈਂਦੀ ਹੈਗੀ ਆ ਚੱਕ ਧਰ, ਹਨਾ। ਤੇ ਉਹ ਇਹ ਮੇਰੇ ਨਾਲ ਕਰਵਾ ਦਿੰਦੇ ਹੁੰਦੇ ਸੀਗੇ। ਹੁਣ ਬਸ ਫਿਰ ਮੈਂ ਕਿਹਨੂੰ ਕਵਾਂ, ਹਨਾ, ਮੈਨੂੰ ਖੁਦ ਨੂੰ ਹੀ ਕਰਨਾ ਪੈਂਦਾ। ਇੱਕ ਮੇਰੀ ਬੈਕ ਪ੍ਰੋਬਲਮ ਇੰਨੀ ਜ਼ਿਆਦਾ ਵੀ ਮੈਥੋਂ ਕੋਡੇ ਹੋਣਾ ਵੀ ਔਖਾ ਲੱਗਦਾ ਮੈਨੂੰ, ਹਨਾ। ਪਰ ਫਿਰ ਵੀ, ਹਨਾ, ਵੀ ਧੱਕੜ ਬਣਾਉਣਾ ਪੈਂਦਾ ਹੈਗਾ ਆਪਦੇ ਆਪ ਨੂੰ। ਦੇਖੋ, ਇੱਥੇ ਵੀ ਸਪੇਸ ਮੈਂ ਤੁਹਾਨੂੰ ਦਿਖਾਉਣੀ ਹੈਗੀ ਆ ਵੀ ਕੋਈ ਜ਼ਿਆਦਾ ਨਹੀਂ ਹੈਗੀ। ਹੁਣ ਮੈਂ ਇਹਨੂੰ ਹਾਰਦਿਕ ਦੀ ਜਿਹੜੀ ਪੁਰਾਣੀ ਅਲਮੀਰਾ ਸੀ ਨਾ ਕੱਪੜੇ ਵਾਲੀ, ਉਹਨੂੰ ਮੈਂ ਦੂਸਰੀ ਸਾਈਡ ਕੀਤਾ, ਉਹਦਾ ਵੀ ਫੇਸ ਇੱਧਰ ਕੀਤਾ ਵੱਡੀ ਅਲਮੀਰਾ ਦੀ ਤਰ੍ਹਾਂ, ਹਨਾ। ਪਹਿਲਾਂ ਸਿੱਧੀ ਲੱਗੀ ਹੋਈ ਸੀ ਤਾਂ ਜੋ ਵੀ ਸਪੇਸ ਥੋੜ੍ਹੀ ਜਿਹੀ shoerack ਵਾਸਤੇ ਬਚ ਜਾਵੇ, ਹਨਾ। ਹੁਣ ਮੈਂ ਇਹਨੂੰ ਲਾ ਕੇ ਦੇਖਦੀ ਹਾਂ ਵੀ ਇਹ ਸਿੱਧਾ ਹੀ ਲੱਗ ਜੂਗਾ ਜਾਂ ਇਹਦਾ ਫੇਸ ਵੀ ਇੱਧਰ ਨੂੰ ਕਰਨਾ ਪਊਗਾ, ਹਨਾ। ਪਰ ਜੇ ਮੈਂ ਇੱਧਰ ਨੂੰ ਸਿੱਧਾ ਲਾਉਂਦੀ ਸੀ ਨਾ, ਤਾਂ ਜਿਹੜੀ ਆਹ ਵਾਲੀ ਅਲਮੀਰਾ ਹੈਗੀ ਹੈ, ਹਨਾ, ਡੋਰੇਮੋਨ ਵਾਲੀ, ਫਿਰ ਇਹ ਬਿਲਕੁਲ ਪਲੱਗਾਂ 'ਤੇ ਆਉਂਦੀ ਸੀ। ਸਾਡੇ ਇੱਥੇ ਪਲੱਗ ਜਿਵੇਂ ਲਾਈਟ ਵਾਲਾ ਬੋਰਡ ਬਣਿਆ ਹੈਗਾ, ਹਨਾ, ਸਵਿਚਸ ਵਾਲਾ, ਤੇ ਫਿਰ ਸਵਿਚ ਔਨ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਹਨਾ, ਉਹ ਕਵਰ ਹੋ ਜਾਂਦਾ ਸੀ ਪੂਰਾ। ਤੇ ਬਾਰ-ਬਾਰ ਸਟੋਰ 'ਚ, ਹਨਾ, ਜਦੋਂ ਆਉਂਦੇ ਹੈਗੇ ਆ ਤੇ ਹਨੇਰਾ ਹੁੰਦਾ ਹੈਗਾ, ਲਾਈਟ ਤਾਂ ਔਨ ਕਰਨੀ ਪੈਂਦੀ ਹੈ। ਫਿਰ ਮੈਨੂੰ ਇਹਦਾ ਫੇਸ ਵੀ ਇੱਧਰ ਨੂੰ ਕਰਨਾ ਪਿਆ। ਬਸ ਸਿਰਫ ਓਨੀ ਕੁ ਸਪੇਸ ਹੀ ਬਚੀ ਹੈ ਵੀ ਜਿਹਦੇ ਵਿੱਚ ਉਹਦੇ ਜੁੱਤੇ ਰੱਖ ਸਕੀਏ ਤੇ ਚੱਕ ਸਕੀਏ। ਇਹ ਵੀ ਮੈਨੂੰ ਲੱਗਦਾ ਸਰਦੀ ਸਰਦੀ ਤੱਕ ਹੀ ਸੈਟਿੰਗ ਆਊਗੀ। ਗਰਮੀ ਦੇ ਵਿੱਚ ਤਾਂ ਵੈਸੇ ਵੀ ਮੈਨੂੰ ਨਾ ਕੀੜੇ ਪਤੰਗਿਆਂ ਤੋਂ ਬਹੁਤ ਡਰ ਲੱਗਦਾ ਹੈਗਾ, ਜੁੱਤਿਆਂ 'ਚ ਜਾ ਕੇ ਬਹਿ ਜਾਂਦੇ, ਹਨਾ, ਤੇ ਉਦੋਂ ਫਿਰ ਸ਼ਾਇਦ ਮੈਨੂੰ ਕੁਛ ਹੋਰ ਜੁਗਾੜ ਲਾਉਣਾ ਪਊਗਾ, ਹਨਾ। ਬਸ ਆਹੀ ਮੇਰੇ ਕੋਲ ਸਪੇਸ ਹੈ। ਦੱਸਿਓ ਵੀ ਕਿਹਦੇ ਕਿਹਦੇ ਕੋਲ ਘੱਟ ਸਪੇਸ ਹੈ, ਹਨਾ, ਭੀੜੇ ਘਰ ਹੈਗੇ ਆ ਤੇ ਸਮਾਨ ਜ਼ਿਆਦਾ ਹੈਗਾ। ਜ਼ਰੂਰ ਜ਼ਰੂਰ ਦੱਸਿਓ ਮੈਨੂੰ ਵੀ ਕਿੰਨੀ, ਹਨਾ, ਮੁਸ਼ਕਿਲ ਆਉਂਦੀ ਹੈਗੀ ਆ। ਸਮਾਨ ਡੇ ਬਾਏ ਡੇ ਵੱਧਦਾ ਹੀ ਜਾਂਦਾ ਹੈਗਾ। ਹੁਣ ਆਪਾਂ ਇਹ 'ਚ ਰੱਖਾਂਗੇ ਜੁੱਤੇ। ਇਹਦੀ ਲੁੱਕ ਨੂੰ ਕਰਦੇ ਹੈਗੇ ਆਪਾਂ ਕੰਪਲੀਟ ਤੇ ਇੱਥੇ ਕਰਦੇ ਹੈਗੇ ਵੀਡੀਓ the and, ਤੇ ਮਿਲਦੇ ਹੈਗੇ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।